ਉਹ ਲੈ ਬਈ, ਪਿੱਛੇ ਕਿੱਥੇ ਬੈਠਾਂਗੇ ਯਾਰ? ਚੱਲ ਬਈ, ਲਾ ਦੇ ਅੰਦਰ ਹੀ। ਇੱਧਰ ਵੇਖ ਲੈ ਕਿਵੇਂ ਕਰਨੀ ਆ। ਨਰੈਣ ਕਹਿੰਦਾ ਹੀ ਵਾਸ਼ਰੂਮ ਵਧੀਆ ਬਣੇ ਹੋਏ ਆ। ਆਪਾਂ ਕਾਹਤੇ ਚੱਲ ਗਏ ਹੁਣ? ਆਪਣੇ ਵਾਲੀ ਤਾਂ ਨਹੀਂ ਕਿਤੇ। ਆ ਗਈਆਂ ਟਿੱਕੀਆਂ ਆਪਣੀਆਂ। ਇਹ ਜਗਰਾਉਂ ਪੁਲ ਇਹ, ਨਾਲ ਹੀ ਰੇਲਵੇ ਸਟੇਸ਼ਨ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਲੈਣ ਚੱਲੇ ਆ ਇੱਕ ਨਵੀਂ ਐਂਬੂਲੈਂਸ, ਬਿਲਕੁਲ ਨਵੀਂ ਨਕੋਲ ਏਜੰਸੀ ਚੋਂ, ਲੋਕ ਸੇਵਾ ਵਾਸਤੇ, ਕਿਉਂਕਿ ਆਪਣੇ ਕੋਲੇ ਪਹਿਲਾਂ ਵੀ ਜਿਹੜੀਆਂ ਦੋ ਐਂਬੂਲੈਂਸਾਂ ਚੱਲਦੀਆਂ ਹਨਾ, ਤਕਰੀਬਨ ਅਠਾਰਾਂ ਤੋਂ ਦੋ ਹਜ਼ਾਰ ਪੱਚੀ, ਦੋ ਹਜ਼ਾਰ ਅਠਾਰਾਂ ਤੋਂ ਸੌਰੀ ਦੋ ਹਜ਼ਾਰ ਪੱਚੀ ਤੱਕ, ਯਾਨੀ ਕਿ ਸੱਤ ਅੱਠ ਸਾਲ ਹੋ ਗਏ ਜਿਹੜੇ ਲੋਕ ਸੇਵਾ ਕਰਦਿਆਂ ਨੂੰ। ਤੇ ਅੱਜ ਇੱਕ ਹੋਰ ਨਵੀਂ ਐਂਬੂਲੈਂਸ ਲੈ ਕੇ ਆਉਣੀ ਆ ਤੇ ਉਹ ਜਿਹੜੀ ਤੂਫਾਨ ਆ ਆਪਣਾ ਟੈਂਪੂ ਟਰੈਵਲ ਵਾਲਿਆਂ ਦੀ, ਉਹ ਲੈ ਕੇ ਆਉਣੀ ਆ। ਤੇ ਪਹਿਲਾਂ ਆਪਣੇ ਕੋਲੇ ਜਿਹੜੀ ਟੈਂਪੂ ਟਰੈਵਲ ਆ ਵੱਡੀ ਗੱਡੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੀ ਗੱਲਬਾਤ, ਕੀ ਹਿਸਾਬ ਕਿਤਾਬ ਆ, ਕਿੱਥੋਂ ਲੈ ਕੇ ਆਉਣੀ ਆ ਤੇ ਕੀ ਰੇਟ ਆ, ਕੀ ਪ੍ਰਾਈਜ਼ ਆ, ਉਹ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਹੋਇਆ ਵਾ ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ, ਪਿੰਡ ਕੋਟ ਕਰੋੜ ਕਲਾਂ, ਤੇ ਇਹਨਾਂ ਵੱਲੋਂ ਜਿਹੜੀ ਸੇਵਾ ਚੱਲਦੀ ਆ। ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਸੇਵਾ ਕਾਫੀਆਂ ਕਾਫੀ ਸੇਵਾ ਚੱਲਦੀਆਂ, ਜਿਵੇਂ ਕਿ ਨੌਜਵਾਨ ਮੁੰਡਿਆਂ ਦੇ ਕੈਂਪ ਲਾਏ ਜਾਂਦੇ ਆ ਹਨਾ ਫੌਜ ਵਿੱਚ ਆਪਣਾ ਤੇ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ। ਫਿਲਟਰ ਲੱਗਿਆ ਹੋਇਆ ਵਾ ਜਿਹੜਾ ਤਕਰੀਬਨ ਦਸ ਬਾਰਾਂ ਲੱਖ ਰੁਪਈਏ ਦਾ ਸਿਸਟਮ ਆ, ਬਿਲਕੁਲ ਫ੍ਰੀ ਆ ਜਿਹੜਾ। ਤੇ ਤਿੰਨਾਂ ਚਾਰਾਂ ਕਿੱਲਿਆਂ ਦੇ ਵਿੱਚ ਜਿਹੜਾ ਬਾਗ ਲੱਗਿਆ ਹੋਇਆ ਵਾ, ਤੇ ਜਿਹੜੇ ਲੋੜਵੰਦ ਪਰਿਵਾਰ ਆ ਕਈਆਂ ਨੂੰ ਰਾਸ਼ਨ ਵੀ ਦਿੱਤਾ ਜਾਂਦਾ ਤੇ ਹੋਰ ਮਾਲੀ ਮਦਦ ਵੀ ਜਿਹੜੀ ਕੀਤੀ ਜਾਂਦੀ ਆ। ਤੇ ਇਹ ਸਾਰੇ ਲੋਕ ਭਲਾਈ ਆਰਮੀ ਗਰੁੱਪ ਤੇ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਵੱਲੋਂ ਕੀਤੀ ਜਾਂਦੀ ਆ। ਇਹਨੇ ਵੀ ਜਾਣਾ ਮੁੰਡੇ ਨੇ। ਕਿ ਕਿਹੜਾ ਬਈ ਬਰਗਰ, ਕੀ ਨਾਮ ਆਪਣੇ ਦਾ?
ਆਪਣਾ ਜੀ ਸਿੰਘ ਫੂਡ ਹੱਟ।
ਹਾਂ, ਸਿੰਘ ਫੂਡ ਹੱਟ। ਇਹ ਬਾਈ ਵੀ ਸੇਵਾਦਾਰ ਨਾਲ, ਇਹਨੇ ਵੀ ਜਾਣਾ ਤੇ ਨਾਲ ਡਾਕਟਰ ਨਰਾਇਣ ਉਧਰੋਂ ਆਊਗਾ।
ਮੋਟਰਸਾਈਕਲ ਲਿਆ।
ਤੇ ਆਪਾਂ ਜਾਣਾ ਕਾਹਤੇ ਆ? ਨਹੀਂ ਨਹੀਂ, ਮੋਟਰਸਾਈਕਲ ਆਪੇ ਉਹ ਸਕੂਟਰੀ ਲਿਆਊ ਆਪਦੀ, ਤੁਰ ਕੇ ਚੱਲਦੇ ਆ ਆਪਾਂ ਫਿਰ।
ਉੱਥੇ ਬਹਿਣਾ। ਉਹਨੇ ਲਿਆਉਣੀ ਨਹੀਂ ਪਤਾ। ਤੁਰ ਕੇ ਮੀਂਹ ਚ ਭੇਜਾਂਗੇ ਸਾਲਿਆ।
ਨਹੀਂ, ਕਿਹੜੀ ਗੱਡੀ ਤੇ ਜਾਣਾ?
ਫੋਰਚੂਨਰ।
ਚਲੋ, ਮੀਂਹ ਵੀ ਪਈ ਜਾਂਦਾ ਅੱਜ ਤੜਕੇ ਦਾ ਤੇ ਬੂੰਦਾ ਬਾਂਦੀ ਹੋ ਰਹੀ ਆ।
ਅੱਜ ਹਸਪਤਾਲ ਸੀਪੀਸੀ ਦਾ ਲੈ ਕੇ ਆਏ ਆ।
ਇਹ ਲੈ ਕੇ ਆਏ ਹੋਣੇ ਪੈਸੇ ਡੋਂਗ ਕੇ ਲੈ ਕੇ ਆਏ ਡਾਲਰ।
ਸੈਂਪਲ। ਇਹ ਡਾਲਰ ਡਾਲਰ ਆਏ ਬੰਦਾ ਡਾਲਰਾਂ ਵਾਲਾ ਇਹ ਐਵੇਂ ਨਹੀਂਗਾ, ਬਹੁਤ ਵੱਡੀ ਸਮਝ ਹੈ ਉਹ ਉੱਤੋਂ ਤੋਂ ਬਣਿਆ ਇਹੋ ਜਿਹਾ ਭਲਾ ਮਾਨਸ।
ਹਾਂ,
ਤੁਸੀਂ ਬਾਈ ਦਿੰਦੇ ਨਹੀਂ, ਤੁਸੀਂ ਸਾਥ ਨਹੀਂ ਨਾ ਦਿੰਦੇ।
ਐ ਭਲਾ ਮਾਨਸ ਇਹ ਸਾਥ ਲੈ ਹੁਣ ਭਾਵੇਂ ਮੰਗਣੀ ਨਹੀਂ ਕਿਸੇ ਦੀ ਹੁਣ ਲੈ ਹੀ ਆਉ।
ਉਹ ਗੱਡੀ ਤੇ ਜਾਣਾ ਬਾਈ ਅਸੀਂ, ਫੋਰਚੂਨਰ ਦਾ ਨੰਬਰਦਾਰਾਂ ਵਾਲੀ ਤੇ। ਉਹ ਲੈ ਬਈ, ਪਿੱਛੇ ਕਿੱਥੇ ਬੈਠਾਂਗੇ ਯਾਰ, ਜਗ੍ਹਾ ਹੀ ਹੈ ਨਹੀਂ ਭਰਾ।
ਪਿੱਛੇ ਆਵਾਜ਼ ਨਹੀਂ ਕਰਦਾ।
ਹਾਂ।
ਚਲੋ ਬਈ ਚਲੋ ਕਰੋ ਰਾਜੂ, ਚੱਲ ਬੈਠ, ਚੱਲ ਨਾ ਪਤਲਾ ਜਾ ਤੂੰ।
ਹਾਂਜੀ, ਕੀ ਹਾਲ ਨੇ ਜੀ?
ਕਰਤਾ ਸ਼ੁਰੂ ਕੰਮ?
ਆਹ ਕਰਤਾ ਸ਼ੁਰੂ। ਇਹ ਸਾਡੇ ਸਵਰਨ ਸਿੰਘ ਫੌਜੀ ਬਾਈ ਸਾਡੇ ਹੈਗੇ ਆ ਉੱਥੋਂ ਕੀ ਨਾਲ ਬਰਨਾਲੇ ਤੋਂ, ਤੇ ਮੰਨੂ ਵੀਰ ਜੀ ਸਾਡੇ ਫਰੀਦਕੋਟ ਤੋਂ, ਤੇ ਆਪਣਾ ਸ਼ਰਨਾ ਸਿੰਘ ਨੰਬਰਦਾਰ। ਤੇ ਇੱਧਰ ਤੁਹਾਨੂੰ ਪਤਾ ਹੀ ਆ, ਆਪਾਂ ਫਸ ਜੇ ਗਏ ਆ ਪਿੱਛੇ ਸਿੱਟੇ ਪਿੱਛੇ।
ਪਿੱਛੇ ਸੱਟਾ।
ਹਾਂ,
ਨਾਨਕ ਸਾਹਿਬ ਨਹੀਂ ਆਪਾਂ
ਲੁਧਿਆਣੇ ਜਾਂਦੇ ਨੂੰ ਸਾਨੂੰ ਲੱਗ ਜਾਣਾ ਅੱਧਾ ਪੌਣਾ ਘੰਟਾ, ਤੇ ਅਸੀਂ ਚਾਕਲੇਟਾਂ ਖਾ ਲਈਆਂ ਨੇ ਜਰਾ, ਫਰੂਟ ਵਾਲੀਆਂ ਆ ਗਈਆਂ।
ਵੇਖ ਲਓ, ਸੇਵਾ ਵਾਲੇ ਕੰਮ ਨੂੰ ਚੱਲੇ ਆ ਤੇ ਬਾਹਰਲੀਆਂ ਚੀਜ਼ਾਂ ਪਹਿਲਾਂ ਹੀ ਵੇਖ ਲਓ ਆ ਗਈਆਂ ਹੈ।
ਹਾਂ ਲਓ, ਕੈਨੇਡਾ ਚੋਂ ਆਈਆਂ ਬਈ ਇਹ?
ਕੈਨੇਡਾ ਮੇਵੇ ਵੇਖ ਲਓ, ਕੈਨੇਡਾ ਦੇ ਮੇਵੇ ਮਿਲ ਰਹੇ ਉਹ ਵੀ, ਇੱਕ ਤਾਂ ਹੁੰਦੇ ਇੱਧਰਲੇ ਮੇਵੇ, ਬਾਬੇ ਨੂੰ ਪਤਾ ਲਈ।
ਸਹੀ ਆ ਨਾ ਵੇਖ
ਓ ਯਾਰ ਨਰੈਣ। ਹਾਂਜੀ। ਲਓ ਅੱਜ
ਬਣਾ ਦੇ ਬਸ ਐਂ ਚਲਾ ਕੋਣ ਚੱਲਣ ਦੇ।
ਉਹ ਜਹਾਜ਼ ਹੀ ਲੱਗਦਾ ਹੈ।
ਫੋਨ ਹੀ ਬੜਾ ਤਗੜਾ,
ਹੈਂ, ਮਤਲਬ ਤੇਰਾ ਫੋਨ ਤਾਂ ਕੋਲੋਂ ਨਹੀਂ ਆਉਂਦਾ।
ਤੇ ਤੁਸੀਂ ਉਹ ਰੱਖੜੀ ਬੰਨ ਸਮਾਰੋਹ ਕੋਈ ਨਹੀਂ ਉਹ ਵਿੱਚ ਪਾਇਆ।
ਉਹ ਵੀ ਨਹੀਂ ਵਿੱਚ ਲਿਆ ਜਾ ਯਾਰ।
ਵੀ ਆਹ ਦੇਖੋ, ਸਾਡੇ ਬਾਈ ਜੀ ਦੀ ਭੈਣ ਨੇ ਰੱਖੜੀ ਭੇਜੀ ਬਾਹਰੋਂ।
ਉਹ ਆ ਤਾਂ ਉਹ
ਦੋ ਘੰਟਿਆਂ ਦੀ ਮਸ਼ੱਕਤ ਦੇ ਬਾਅਦ ਅਸੀਂ ਮਸਾਂ ਨਿਕਲੇ ਗੱਡੀ ਚੋਂ।
ਆ ਲੈ ਵੀਰੇ ਤੂੰ ਬਣਾਈ
ਸਾਡੇ ਨੰਬਰਦਾਰ ਸਾਹਿਬ ਹੋਣੇ ਤਾਂ ਮੌਜ ਨਾਲ ਬੈਠੇ ਆਏ ਆ, ਤੇ ਅਸੀਂ ਪਹੁੰਚ ਗਏ ਆ ਫੋਰਸ ਏਜੰਸੀ ਤੇ।
ਧੰਨਵਾਦ ਬਹੁਤ।
ਹਾਂਜੀ, ਤੇ ਇਹ ਹੈਗੀ ਆ ਜਿਹੜੀ ਆਪਣਾ ਦਿੱਲੀ ਵਾਲਾ ਤੇ ਜੰਮੂ ਵਾਲਾ ਰੋਡ ਆ, ਤੇ ਇਧਰਲੇ ਪਾਸੇ ਇਹ ਜਿਹੜੀ ਏਜੰਸੀ ਆ ਲੁਧਿਆਣੇ ਦੇ ਬਾਹਰ-ਬਾਹਰ। ਆਪਣੇ ਵਾਲੀ ਤਾਂ ਨਹੀਂ ਕਿਤੇ
ਕੱਲਾ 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 ਵੀ ਲੈਣਾ
ਫੋਰ ਬਾਈ ਫੋਰ ਹੈ
ਇੱਕ ਟਾਇਰ ਵੀ ਠੋਕ ਜੇ
ਆ ਸਾਰੀਆਂ ਨਵੇਂ ਨੇ।
ਕੱਲਾ ਵੀਲ ਡਰਾਈਵ ਹੈ,
ਤੇ ਘੁਮਾ
ਚਲੋ ਹਾਂ,
ਪੂਰੀ ਉੱਚੀ ਬਣੀ ਵੀ ਹੈ ਨਾ। ਉਹ ਤੋਂ ਜਿੰਨਾ ਪਤਾ ਜਿੰਦਾ ਤੋੜ ਤੋਂ ਵੀ ਤੁਰ ਜਾਂਦੇ ਤੇ ਉਹਨੂੰ ਟਾਈਮ ਲੱਗਦਾ, ਉਹ ਕਹਿੰਦਾ ਮੈਥੋਂ ਆਇਆ ਨਹੀਂ ਜਿੰਦਾ ਟੁੱਟ।
ਚਲੋ ਲਓ ਜੀ,
ਹੈਲੋ।
ਪਹਿਲਾਂ ਆ ਗਈ ਚਾਹ ਤੇ ਨਾਲ ਹੈਗੇ ਬਿਸਕੁਟ। ਚਾਹ ਪਾਣੀ ਪੀ ਲਓ ਬਾਈ।
ਉਹ ਸ਼ਾਮ ਨੂੰ ਲਿਖਾਉਣਾ ਭਰਾਵਾ।
ਮਸਾਂ ਅਸੀਂ ਤਾਂ ਉਤਰੇ ਆ ਚਾਹ ਪਾਣੀ ਪੀ ਕੇ, ਤੇ ਹੁਣ ਫੇਰ ਅਸੀਂ ਗੱਡੀ ਗੁੱਡੀ ਵੇਖਣ ਜਾਂਦੇ ਗਾਂ ਵੀ ਕਿੱਧਰਲੇ ਪਾਸੇ ਖੜੀ ਆ ਨਾ। ਪੈ ਗਏ ਬਈ ਜਿਵੇਂ ਕੁਕੜੀ
ਚਾਹ ਚੱਕੋ
ਚੈ।
ਇੰਨਾ ਪਾਣੀ ਹੋ ਜੇ ਨਾ, ਇੰਨਾ ਇੰਨਾ ਇਹ ਨਿਕਲ ਜਾਂਦੀ ਹੈ।
ਅੱਛਾ, ਨਿਕਲ ਠੀਕ ਹੈ ਜੀ।
ਮਤਲਬ ਇੱਕ ਜਿਵੇਂ ਖੱਡੇ 'ਚ ਨਹੀਂ ਵੱਜ ਜਾਂਦੀ, ਜੇ ਖੱਡੇ 'ਚ ਇੱਕ ਰੇਤਲੇ ਇਲਾਕੇ ਚਲੀ ਜਾਂਦੀ, ਇੱਕ ਟਾਇਰ ਜ਼ਿਆਦਾ ਧੱਸ ਜਾਂਦਾ, ਉਹ ਸਾਰੀ ਪਾਵਰ ਉਹਦੇ 'ਚ ਆ ਜਾਂਦੀ ਜੀ, ਉਹ ਇੱਕ ਟਾਇਰ ਨਾਲ ਹੀ ਚੱਕ ਦਿੰਦੀ
ਹਾਂਜੀ ਹਾਂਜੀ,
ਫੋਰ ਫੋਰ ਵੀਲ ਵਾਂਗੂ ਹੀ ਆ।
ਹੈ।
ਹਾਂ ਹਾਂ,
ਇਹ ਫੋਰ ਬਾਈ ਫੋਰ ਹੋਵੇ ਫੋਰ ਹੈ ਜੀ।
ਗੱਡੀ ਹੈਵੀ ਬਹੁਤ ਬਣੀ ਯਾਰ, ਉੱਚੀ ਬਣੀ ਵੀ ਪੂਰੀ।
ਅੱਛਾ ਅੱਛਾ,
ਥਾਰ ਥੂਰ ਤਾਂ ਹਲਕੀ ਜਿਹੀ ਹੁੰਦੀ ਨਾ ਜੀ, ਇਹਦਾ ਦੇਖੋ ਬੋਨਟ ਬੋਨਟ ਵੀ ਚੱਕਿਆ ਜਾਂਦਾ, ਮਾੜਾ ਬੰਦੇ ਦਾ ਬੋਨਟ ਨਹੀਂ ਚੱਕ ਜਾਂਦਾ ਜੀ।
ਹਾਂਜੀ ਹਾਂਜੀ। ਵੇਖ ਯਾਰ, ਉਹ ਤਾਂ ਗੱਡੀ ਬਹੁਤ ਤਗੜੀ। ਸਹੀ ਗੱਲ ਹੈ। ਨਰੈਣ ਨਰੈਣ, ਮੈਂ ਤਾਂ ਨਾ ਤੂੰ ਮਾਰ ਗੋਲੀ ਕਰੇਟਾ ਕਰੂਟਾ ਨੂੰ ਇਹ ਵੇਖੀ ਜੋ ਕਰਾਉਣਾ ਹੀ ਲੋਨ ਤੇ ਆਹ ਸਹੀ ਹੈ।
ਸਹੀ ਗੱਲ ਹੈ। ਆ ਚਾ ਆ ਚਾਲੂ ਕਰੀ ਬੇਟਾ।
ਹੁਣ ਅਸੀਂ ਚੱਲੇ ਆਂ ਬਈ ਜਿੱਥੇ ਸਾਡੀ ਗੱਡੀ ਖੜੀ ਆ, ਜਿਹੜੀ ਅਸੀਂ ਕਰਾਈ ਸੀ ਬੁੱਕ। ਤੇ ਇਧਰਲੇ ਪਾਸੇ ਹੈਗਾ ਸਰਵਿਸ ਸਟੇਸ਼ਨ, ਜਿਹੜਾ ਜਿੱਥੇ ਗੱਡੀਆਂ ਗੁੱਡੀਆਂ ਧੋਂਦੇ ਆ ਤੇ ਜਾਂ ਉਹਨਾਂ ਦੀ ਸਰਵਿਸ ਕਰਦੇ ਗੱਡੀਆਂ ਦੀ।
ਗੱਡੀ ਆਪਣੀ ਤਾਂ ਧੋਈ ਜਾਂਦੇ।
ਉਹ ਤਾਂ ਨਹੀਂ ਆਪਣੇ ਵਾਲੀ, ਇਹ ਦੂਸਰਾ ਆਪਣੇ ਵਾਲੀ ਦੂਜੀ ਚੰਗੀ ਆ।
ਹਾਂ, ਸਹੀ ਗੱਲ ਆ।
ਅੱਛਾ, ਉਹ ਪਰਲੀ ਹੈ।
ਤੇਰੇ ਕੋਲ ਆਇਆ।
ਉਹਦੇ ਤੇ ਨਹੀਂ ਕਰਨਾ ਜੀ, ਉੱਤੇ ਲਾਂਗੇ। ਹਾਂ,
ਇਹ ਪੁਰਾਣੀਆਂ ਗੱਡੀਆਂ ਤੇ ਆਪਣੇ ਵਾਲੀ ਜਿਹੜੀ ਬੁੱਕ ਕਰਾਈ ਸੀ ਉਹ ਗੱਡੀ ਆ ਖੜੀ ਹੈ ਜੀ।
ਅੰਦਰ ਹੁੰਦਾ ਜੀ ਇਹਦੇ। ਇਹ ਲੱਗੇ ਲਗਾਈ ਹੁੰਦੇ ਆ।
ਹਾਂ।
ਕਿਹੜਾ ਜੀ? ਕਿੱਥੋਂ ਆਉਂਦਾ ਜੀ ਕੰਪਨੀ ਤੋਂ?
ਅੱਛਾ, ਵਿੱਚ ਫਿਕਸ ਹੀ ਆ।
ਆਹ ਸਹੀ ਹੈ ਕੰਮ ਹੈ ਨਾ।
ਹੂੰ।
ਤੁਸੀਂ ਵੇਖ ਕੇ ਗਏ ਸੀ ਉਦੋਂ ਗੱਡੀ ਇਹ?
ਨਹੀਂ ਨਹੀਂ।
Force ਹੂਟਰ ਤਾਂ ਲਾਇਆ ਇਹਦਾ ਹਨਾ।
ਸਮਾਨ ਸਮੂਨ ਨੂੰ ਕੀ ਹਿਸਾਬ ਕਿਤਾਬ ਆ?
ਫਾਇਦਾ ਨਹੀਂ ਕੋਈ।
ਤੇਰੇ ਅੰਡਰ ਹੀ ਹੈਗਾ।
ਨਹੀਂ ਹੁੰਦੀ ਵੀਰੇ।
ਜੇ ਸਟ੍ਰੈਚਰ ਨਾ ਹੋਵੇ ਤਾਂ ਬੰਦੇ ਦੋ ਬੰਦੇ ਬਹਿ ਸਕਦੇ ਵਾ, ਕਹਿਣ ਦਾ ਮਤਲਬ।
ਨਹੀਂ ਵੀਰੇ, ਬੈਠੇ ਬਹਿੰਦੇ ਹੁਣ ਤਾਂ ਪੰਜ ਆ।
ਬਹੁਤ ਆਵਾਜ਼ ਬਹੁਤ
ਇੱਧਰ ਸੁਣਨਾ ਸਵਰਨੇ, ਇੱਕ ਇੱਥੇ ਬਹਿ ਗਿਆ, ਦੋ, ਤਿੰਨ ਤੇ ਇੱਕ ਡਰਾਈਵਰ, ਜਾਣੀ ਉਹ ਤਾਂ ਅਗਲੇ ਛੱਡ ਜਾਣੀ ਬੰਦੇ ਮਰੀਜ਼ ਨਾਲ ਤਿੰਨ, ਦੋ ਤਿੰਨ ਜਾ ਸਕਦੇ।
ਹੂੰ, ਦੋ ਦੋ ਅੱਗੇ, ਦੋ ਅੱਗੇ ਡਰਾਈਵਰ ਦੇ ਨਾਲ।
ਤਿੰਨ ਜ਼ਿਆਦਾ।
ਹਾਂਜੀ,
ਹੈ।
ਜਗ੍ਹਾ ਉੱਤੇ ਉੱਚੀ ਹੈ ਮੇਰੇ ਖਿਆਲ
ਹਾਂ
ਇਹਦਾ ਵੀ ਉਹੀ ਆ
ਹਾਂ, ਤਿੰਨ ਸੌ ਵੀਹ ਸਹੀ ਆ, ਹਾਂ ਜ਼ੀਰੋ ਤਿੰਨ ਸੌ ਵੀਹ ਹੈ ਨਾ।
ਹੈਨਾ, ਜ਼ੀਰੋ ਤਿੰਨ ਸੌ ਵੀਹ। ਫਿਰ ਇਹ ਇੱਕ ਚੀਜ਼ ਦਾ ਇਹ ਤਾਂ ਫਰਕ।
ਹਾਂ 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 ਹਾਂ,
ਗੱਡੀ ਤਾਂ ਸੋਹਣੀ ਬਣੀ।
ਬਹੁਤ ਘੈਂਟ ਆ। ਹਾਂ ਬਈ ਸਵਰਨੇ, ਕਿਵੇਂ ਲੱਗੀ ਗੱਡੀ ਬਈ?
ਬਹੁਤ ਹੀ ਵਧੀਆ ਯਾਰ, ਬਹੁਤ ਵਧੀਆ ਗੱਡੀ ਹੈ, ਬਹੁਤ ਵਧੀਆ ਫੰਕਸ਼ਨ ਆ।
ਹਾਂਜੀ, ਠੀਕ ਹੈ।
ਬਹੁਤ ਵਧੀਆ ਗੱਡੀ ਹੈ ਜੀ ਤੇ ਇਹ ਆਪਣੀ ਸੁਸਾਇਟੀ ਨੂੰ ਵਧਾਈਆਂ, ਇਹਦੇ ਪਾਤਰ ਹੈ ਵਧਾਈ ਦੇ, ਕਿਉਂ ਜੀਰਾ ਵਾਲਿਆਂ ਨੂੰ ਇੱਕ ਵਧੀਆ ਸੁਗਾਤ ਮਿਲਣ ਲੱਗੀ ਹੈ ਤੇ ਬਹੁਤ ਵਧੀਆ ਗੱਡੀ ਹੈ।
ਹਾਂਜੀ ਹਾਂਜੀ ਹਾਂਜੀ।
ਪੇਸ਼ੈਂਟ ਨੂੰ ਸੁਵਿਧਾਵਾਂ ਰਹਿਣਗੀਆਂ ਇਹਦੇ 'ਚ ਬਹੁਤ ਸਾਰੀਆਂ, ਤੇ ਇਹ ਹੈ ਵੀ ਇਹ ਸਾਰੀ ਟੀਮ ਸਾਡੀ ਵਧਾਈ ਦੀ ਪਾਤਰ ਹੈ।
ਉਹੀ ਹੈ ਵੀਰੇ, ਇਹ ਆ
ਧੰਨਵਾਦ।
ਉਹਦੇ ਉੱਤੇ ਟੱਪ ਕੇ ਲੱਗੇਗੀ ਤੇ ਫਿਰ ਉਹ ਦਸ ਹਜ਼ਾਰ ਰੁਪਏ ਐਕਸਟਰਾ ਭਰਨਾ ਪੈਂਦਾ ਜੀ।
ਹਾਂ, ਸੌਰੀ, ਸਾਡੀ ਉਹ ਹੈਗੀ ਆ ਤਿੰਨ ਸੌ ਜ਼ੀਰੋ ਤਿੰਨ ਸੌ ਵੀਹ, ਇਹ
ਜ਼ੀਰੋ ਤਿੰਨ ਸੌ ਵੀਹ।
ਜ਼ੀਰੋ ਤਿੰਨ ਸੌ ਵੀਹ ਨਹੀਂ ਲੱਗੇਗਾ ਜੀ, ਉਹ ਦਸ ਹਜ਼ਾਰ ਰੁਪਏ ਐਕਸਟਰਾ ਭਰਨਾ ਪਏਗਾ ਆਪ ਨੂੰ।
ਵੀਹ ਸਾਨੂੰ ਇਹ ਆ ਵੀ ਹੈ। ਅੱਛਾ,
ਫਿਰ ਫਿਰ ਸੇਮ ਲੱਗ ਜਾਊਗਾ।
ਹਾਂਜੀ, ਤੁਸੀਂ ਆਪ ਚਲੇ ਜਾਣਾ, ਤੁਸੀਂ ਆਪ ਕਰ ਲਓ, ਬੁੱਕ ਕਰ ਲਓ।
ਹਾਂ, ਨੰਬਰ ਪੁੱਛ।
ਫਿਰ ਕੱਲਾ ਉਹ ਫਰਕ ਪੈ ਜਾਊਗਾ।
ਅੱਛਾ, ਇਹ ਹੁਣ ਸਾਨੂੰ ਨੰਬਰ ਤਾਂ ਇਹਦਾ ਵੀ ਮਤਲਬ ਅਸੀਂ ਪੀ ਜ਼ੀਰੋ ਪੰਜ ਲੁਧਿਆਣਾ ਪਾਸ ਨਹੀਂ, ਪਾਸ ਨਹੀਂ, ਫਿਰੋਜ਼ਪੁਰ ਹੀ ਕਰਾਉਣੀ ਨਾ।
ਪੀ ਬੀ ਜ਼ੀਰੋ ਪੰਜ ਏ ਬੀ ਨਹੀਂ, ਪੰਜ ਫਿਰੋਜ਼ਪੁਰ ਹੀ ਹੋਣੀ ਆ।
ਫਿਰੋਜ਼ਪੁਰ ਹੀ ਕਰਾਵਾਂਗੇ ਜੀ, ਉੱਥੋਂ ਆਰ ਟੀ ਓ ਹੀ ਕੱਟਾਂਗੇ ਆਪਾਂ।
ਉਹ ਤਾਂ ਆਰ ਟੀ ਓ ਹੀ ਹੋਣੀ
ਬਸ ਠੀਕ,
ਹਾਂਜੀ।
ਫਿਰੋਜ਼ਪੁਰ।
ਉਹ ਕੱਢਾ, ਕੋਈ ਗੱਲ ਨਹੀਂ, ਆਪਾਂ ਉੱਥੇ ਮਿਲ ਲਾਂਗੇ, ਨਹੀਂ ਤੁਸੀਂ ਮਿਲ ਲਿਓ ਤੇ ਮਿਲ ਕੇ ਨੰਬਰ ਪਤਾ ਕੀ ਆ, ਉਸ ਚੀਜ਼ ਦੇ ਨਾਲ ਜਿਵੇਂ ਗੱਡੀਆਂ ਸੰਸਥਾ ਦੀਆਂ ਸੰਸਥਾ ਦੀਆਂ ਗੱਡੀਆਂ, ਸੰਸਥਾ ਦੇ ਇੱਕੋ ਜਿਹੇ ਨੰਬਰ ਹੋਣ, ਉਸ ਚੀਜ਼ ਦਾ ਵੀ ਪਤਾ ਲੱਗਦਾ, ਫਰਕ ਹੈ ਇਹ ਚੀਜ਼।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ, ਮੈਂ ਤਾਂ ਤੁਹਾਨੂੰ ਪਤਾ ਉੱਥੇ ਰਹਿੰਦਾ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਆਪਾਂ ਚੱਲ ਪਾਂਗੇ। ਮੈਂ ਤਾਂ ਉੱਥੇ
ਵੀ ਆ ਜੇ ਪਿੱਛੇ
ਸਿਲੰਡਰ ਨਹੀਂ ਆਉਂਦਾ ਬਈ ਇਹਦੇ ਨਾਲ?
ਚਲੋ ਜੀ, ਨਹੀਂ, ਉਹ ਤਾਂ ਆਪ ਹੀ ਲਵਾਉਣਾ ਪੈਂਦਾ।
ਬਾਕੀ ਤਾਂ ਯਾਰ ਸਾਰਾ ਕੁਝ।
ਸਿਲੰਡਰ ਹੈ ਨਹੀਂ, ਸਿਲੰਡਰ ਲਵਾਉਣਾ ਪੈਣਾ ਆਪ ਨੂੰ,
ਹਾਂ,
ਆਕਸੀਜਨ ਸਿਲੰਡਰ।
ਨਹੀਂ ਖਾਲੀ ਤਾਂ ਹੋਊਗਾ।
ਯੂਰੋ ਵਾਲੀ ਗੱਡੀ ਆ, ਇਹ 'ਚ ਯੂਰੋ ਪੈਂਦਾ ਵਾ। ਆਹ ਪੱਖੇ ਪੁੱਖਿਆਂ ਵਾਲੀਆਂ ਸੁੱਚਾਂ ਇਹ ਪੈਂਦੇ ਹੁੰਦੇ ਆ ਵਿੱਚ ਯਾਰ ਡੀਜ਼ਲ ਵਾਲੀ ਗੱਡੀਆਂ ਕਈਆਂ ਦੇ।
ਇਹ ਕਾਹਦੇ ਵਾਸਤੇ ਹੁੰਦਾ ਯੂਰੋ? ਗੈਸ ਜੀ ਹੈ ਨਾ।
ਹਾਂ, ਤੇ ਆਹ ਪੱਖੇ ਵਾਲੇ, ਆਹ ਲਾਈਟ ਤੇ ਆਹ ਪੱਖੇ।
ਏਸੀ ਔਨ ਕਰਕੇ ਵੇਖ ਲਿਆ? ਏਸੀ ਔਨ ਕਰਕੇ ਵੇਖਿਆ?
ਅੰਦਰ ਨਰਾਇਣ ਨੇ ਵੇਖਿਆ ਵਾ
ਕਰ ਖਾਣ
ਕਿੱਥੇ ਸਟਾਰਟ ਕਰਨੀ ਪੈਣੀ ਆ।
ਕਰ ਲਾ ਸਟਾਰਟ। ਕੂਲਿੰਗ ਤਾਂ ਦੇ ਲਗੇ ਪਰ ਫੁੱਲ ਤੇ ਹੈ ਨਾ।
ਫੁੱਲ ਤੇ ਹਾਂ, ਛੱਡਿਆ ਨਹੀਂ ਸੀ,
ਏਸੀ ਛੱਡਿਆ।
ਹੁਣ ਚੱਲਿਆ। ਹਾਂ ਵੇ ਠੀਕ ਆ।
ਯੂਰੀਆ ਦੀ ਲਾਈਟ ਵੱਲ ਤੁਹਾਨੂੰ। ਡੇਲੀ
ਉਹ ਚੀਜ਼ ਵੀ ਦੱਸਣੀ ਹੈ ਜਿਹੜੀ ਕਈਆਂ ਨੂੰ ਨਹੀਂ ਪਤਾ ਹੈ।
ਡੇਲੀ ਚੱਲੂਗੀ ਗੱਡੀ ਤੁਹਾਡੀ?
ਡੇਲੀ ਡੇਲੀ
ਕਿੰਨਾ ਕਿਲੋਮੀਟਰ?
ਇਹ ਤਾਂ ਇਹ ਤਾਂ ਐ ਨਹੀਂ ਪਤਾ ਜਦੋਂ ਚੱਲਣ ਦੇ ਪੰਜ ਸੌ ਹੀ ਚੱਲ ਜੇ, ਇਹ ਤਾਂ ਐਵੇਂ ਦਾ ਕੰਮ ਆ ਸਾਡਾ।
ਪੰਜਾਹ ਵੀ ਚੱਲਦੀ, ਸੌ ਵੀ ਚੱਲ ਸਕਦੀ ਆ।
ਜਦੋਂ ਵੀ ਚਲਾਣੀ ਗੱਡੀ ਸੱਤਰ ਅੱਸੀ ਦੀ ਸਪੀਡ ਤੇ ਰੱਖਣੀ ਆ, ਕਿਉਂਕਿ ਤਾਂ ਯੂਰੀਆ ਹੈਗਾ, ਉਹਨੇ ਕਣਕ ਉਹਨੇ ਟੈਂਪਰੇਚਰ ਤੇ ਕੰਮ ਕਰਨਾ।
ਹੂੰ ਹੂੰ
ਅਗਰ ਆਪਾਂ ਸਲੋ ਸਪੀਡ ਦੇ ਵਿੱਚ ਚਲਾਈ ਜਾਵਾਂਗੇ ਤੇ ਯੂਰੀਆ ਨੇ ਕੰਮ ਨਹੀਂ ਕਰਨਾ ਤੇ ਸੂਤ ਮਾਸ ਵੱਧ ਜਾਣਾ। ਸੂਤ ਮਾਸ ਵੱਧ ਤੇ ਤੁਹਾਡੀ ਆਹ ਲਾਈਟ ਆ ਜਾਣੀ, ਆਹ ਫੁਹਾਰੇ ਵਾਲੀ।
ਅੱਛਾ ਅੱਛਾ, ਓਕੇ।
ਆਹ ਇੱਥੇ ਫੁਹਾਰੇ ਵਾਲਾ ਬਟਨ ਵੀ ਹੈਗਾ, ਇਹ ਯੂਰੀਆ ਵਾਲਾ ਬਟਨ ਆ।
ਹੂੰ
ਗੱਡੀ ਮੰਨ ਲਓ ਖਿੱਚ ਕੇ ਚਲਾਣੀ ਆ ਜਦੋਂ ਚਲਾਣੀ ਆ।
ਵੀ ਸੱਤਰ ਅੱਸੀ ਤੋਂ ਸੱਤਰ ਤੇ ਆਰਾਮ ਚੱਲਦੀ ਚੱਲਦੀ ਆ।
ਹਾਂ ਹਾਂ, ਸੱਠ ਸੱਤਰ ਸੱਠ ਸੱਤਰ ਦਾ ਮੈਂ ਟੈਂਪਰੇਚਰ ਮੇਨਟੇਨ ਰਵੇ ਤਾਂ ਤਿੰਨ ਚਾਰ ਡੰਡੇ ਫਿਰ ਵੀ ਵਰਕ ਕਰੀ ਜਾਣਾ ਯੂਰੀਆ ਨੇ।
ਹੂੰ ਹੂੰ ਠੀਕ।
ਅਗਰ ਆਪਾਂ।
ਆ ਪਿਆ ਇੰਜਣ ਬਈ ਗੱਡੀ ਦਾ, ਹੈਂ
ਇਹ ਚ ਇਹ ਚ ਯੂਰੀਆ ਵੀ ਪੈਂਦਾ ਹੈ।
ਯੂਰੀ ਵਾਲੀ ਆ।
ਹਾਂ, ਇੰਜਣ ਬਹੁਤ ਤਗੜਾ।
ਆਪਾਂ ਕਾਹਤੇ ਚੱਲ ਗਏ ਹੁਣ? ਬੈਠੀਏ। ਲੈ ਬਈ Navi gaddi ਦੀ ਸ਼ੁਰੂਆਤ ਰਾਮ ਸੇਵਕ ਸਿੰਘ। ਲਓ ਬਈ ਗੱਡੀ ਹੁਣ ਅਸੀਂ ਕੱਢਣ ਲੱਗੇ ਏਜੰਸੀ ਚੋਂ ਤੇ ਚਲ ਆ ਜਾਓ ਬਈ, ਆ ਜਾਓ।
ਗੱਡੀ
ਹਰੀ ਝੰਡੀ ਦੇਤੀ ਆ। ਚੰਗਾ ਬਈ, ਟਾਟਾ।
ਪੈਦਾ ਭੋਂ ਪੈ ਕੇ ਜਾਂ ਢੋਈ ਦੋ।
ਚਲੋ ਬਈ ਨੱਪ ਦੋ ਕਿੱਲੀ।
ਹੈਲੋ,
ਉਹਨਾਂ ਲਾਉਂਦੇ ਮੂਰੇ।
ਮੈਂ ਨਾ ਅਸੀਂ ਤੇ ਦਿਹਾੜੀ
ਅਸੀਂ ਹੁਣ ਤੁਰ ਪਏ ਹਾਂ ਲੁਧਿਆਣੇ ਤੋਂ ਤੇ ਐਂਬੂਲੈਂਸ ਆ ਗਈ ਸਾਡੇ ਹੱਥ ਦੇ ਵਿੱਚ ਤੇ ਕਾਰਵਾਈ ਚੱਲੀ ਦੋ ਢਾਈ ਘੰਟੇ, ਕਿਉਂਕਿ ਕਾਗਜ਼ ਪੱਤਰ ਥੋੜਾ ਜਿਹਾ ਹੈਗਾ ਸੀਗਾ ਤੇ ਬਾਕੀ ਗੱਡੀ ਦਾ ਵੀ ਥੋੜਾ ਮੋਟਾ ਜਿਹੜਾ ਕੰਮ ਕਰਨ ਵਾਲਾ ਸੀ, ਉਹਨਾਂ ਨੇ ਧੋ ਧਾ ਕੇ ਦੇਣੀ ਸੀ, ਮੀਂਹ ਪਈ ਜਾਂਦਾ ਸੀਗਾ ਤੇ ਇਸੇ ਕਰਕੇ ਜਿਹੜਾ ਥੋੜਾ ਜਿਹਾ ਟਾਈਮ ਲੱਗ ਗਿਆ ਸਾਨੂੰ।
ਆਪੀ ਦਾ ਪੱਕਾ ਚੱਲੀ। ਉਹ ਥੱਲੇ ਫੈਨ ਆ ਰਹੀ ਉੱਥੇ, ਇੱਕ ਫੈਨ ਆ ਰਹੀ ਉੱਤੇ ਬਸ ਬਸ ਇੱਕ ਬੰਦ ਕਰ ਦੇ, ਪਤਾ
ਤੇ ਸਾਨੂੰ ਇੱਕ ਗੱਡੀ ਹੋਰ ਗੋਰਖਾ ਪਸੰਦ ਆ ਗਈ ਹੈ ਤੇ ਹੁਣ ਹਨਾ
ਅਗਲੀ ਵਾਰ ਕਢਾਵਾਂਗੇ।
ਚਲਾ ਦੇ ਵੀ, ਉਹ ਦੂਜਾ ਵੀ ਚਲਾ ਦੇ।
ਕਢਾਵਾਂਗੇ ਉਹ ਵੀ। ਹਾਂ, ਸੁੱਖ ਚਾਹੀਦੀ ਆ। ਮੈਂ ਤਾਂ ਸੋਚ ਰਿਹਾ ਕਢਾਉਣ ਬਾਰੇ ਉਹਨੂੰ।
ਉਹ ਚੱਲ
ਇਹਨਾਂ ਮੁੰਡਿਆਂ ਦਾ ਹੁਣ ਮੈਂ ਦਿਲ ਤਾਂ ਸਾਰਿਆਂ ਦਾ ਆਇਆ ਵਾ, ਹੁਣ ਇਹ ਨਹੀਂ ਵੇਖਦੇ ਤੇ ਬਾਕੀ ਚਲੋ ਵੇਖਦੇ ਆ।
ਚੱਲ ਪਿਆ।
ਵਾਹਵਾ ਮੀਂਹ ਪਈ ਜਾਂਦਾ ਬਈ, ਜਦੋਂ ਦੇ ਅਸੀਂ ਆਏ ਆ ਨਾ ਉਦੋਂ ਦਾ ਮੀਂਹ ਜਿਹੜਾ ਲੁਧਿਆਣੇ ਦੇ ਵਿੱਚ ਹਟਿਆ ਨਹੀਂ, ਕਿਣ ਮਿਣ ਕਿਣ ਮਿਣ ਹੋਈ ਜਾਂਦੀ ਆ। ਬਹੁਤ ਜ਼ਿਆਦਾ ਮੀਂਹ ਬਾਈ, ਬਹੁਤ ਜ਼ਿਆਦਾ। ਵੇਖੋ ਆ ਵੇਲਾ, ਇਹਦੇ ਆ ਵਾਈਪਰ ਜੇ ਵੀ ਕੰਮ ਨਹੀਂ ਕਰਦੇ, ਉਦੋਂ ਨੂੰ ਪਾਣੀ ਫੇਰ ਸੀਸਾ ਧੁੰਦਲਾ ਹੋ ਜਾਂਦਾ ਵਾ। ਲਓ ਦੇਖੋ, ਉਹ ਫੁੱਲ ਕੀਤੇ ਹੋਏ ਆ ਤਿੰਨ ਨੰਬਰ ਤੇ, ਤੇ ਪਰ ਤਿੰਨ ਨੰਬਰ ਤੇ ਵੀ ਉਹ ਭੂਤ ਨਹੀਂ ਭੁੱਲੀ ਪਈ ਉਹਦੀ। ਇਹ ਆ ਗਿਆ ਆਪਣਾ ਕਿਹੜਾ ਚੌਂਕ ਆ ਬਈ ਇਹ? ਇਹ ਜਗਰਾਉਂ ਪੁਲ ਆ ਬਈ, ਇਹ ਜਗਰਾਉਂ ਪੁਲ ਆ ਇਹ।
ਇਹ ਜਗਰਾਉਂ ਪਾਲਾ ਬਾਈ,
ਨਾਲ ਹੀ ਰੇਲਵੇ ਸਟੇਸ਼ਨ ਇੱਧਰਲੇ ਪਾਸੇ। ਇਹ ਰੋਡ ਆ ਜਿਹੜਾ ਸਿੱਧਾ ਇਹ ਅੰਬਾਲੇ ਵਾਲੇ ਰੋਡ ਤੇ ਚੜ ਜਾਂਦਾ ਵਾ ਤੇ ਨਾਲ ਹੀ ਉੱਥੋਂ ਗਾਂਹ ਜਾ ਕੇ ਵੈਸੇ ਤੁਸੀਂ ਚੰਡੀਗੜ੍ਹ ਵਾਲੇ ਰੋਡ ਨੂੰ ਵੀ ਪੈ ਸਕਦੇ ਹੋ ਤੇ ਇੱਥੋਂ ਫਿਰੋਜ਼ਪੁਰ ਵੱਲ ਨੂੰ ਪਾਸੇ ਨੂੰ ਜਾਂਦਾ ਵਾ।
ਇੱਥੋਂ ਮੁੜ ਜਾਣਾ ਆਪਾਂ ਭਾਰਤਾਂ ਕੋਲ।
ਹੁਣ ਦੇਖੋ ਇੱਥੋਂ ਅਸੀਂ ਜੇ ਫਿਰੋ ਜਾਣਾ ਸੀ ਫਿਰੋਜ਼ਪੁਰ ਨੂੰ, ਨਹੀਂ ਨਹੀਂ ਖੁੱਲਿਆ, ਐਂਬੂਲੈਂਸ ਹੀ ਮੁੜੀ ਆ, ਆਪਾਂ ਮੁੜ ਸਕਦੇ ਆ।
ਨਹੀਂ, ਉਹ ਅੱਜ ਖੁੱਲਾ ਇਧਰੋਂ ਰੋਡ ਆ, ਖੁੱਲਾ ਹੋਵੇ, ਐਂਬੂਲੈਂਸ ਮੁੜ ਗਈ।
ਤੇ ਜਾਣੀ ਕਿ ਸਾਡੀ ਉਹ ਫੋਰਚੂਨਰ ਖੜੀ ਆ, ਇਹ ਮੁੜ ਨਹੀਂ ਸਕਦੀ, ਇਹ ਪਕੜੇ ਗਏ ਤੇ ਸਾਡਾ ਤਾਂ ਮਰੀਜ਼ ਵੀ ਪਿੱਛੇ ਪਿਆ ਵਾ ਤੇ ਅਸੀਂ ਜਾ ਸਕਦੇ ਆ।
ਸਾਡੀ ਸਪੈਸ਼ਲ ਗੱਡੀ, ਇਹ ਸਪੈਸ਼ਲ ਗੱਡੀ ਤੇ ਬੱਚਾ ਚੌਥਾ ਮਹੀਨਾ ਚੱਲਦਾ।
ਸਾਡਾ ਮਰੀਜ਼ ਨਰੈਣ ਨਰੈਣ ਆਪਾਂ ਮੁੜ ਸਕਦੇ ਸਾਂ, ਮੈਂ ਕਿਹਾ ਸਾਡਾ ਮਰੀਜ਼ ਵੀ ਪਿਆ ਵਾ।
ਨਹੀਂ, ਉਹ ਵੇ ਉਹ ਮੁੜੀ ਜਾਂਦੀਆਂ ਸਾਰੀਆਂ ਗੱਡੀਆਂ ਮੁੜੀ ਜਾਂਦੀਆਂ।
ਅੱਛਾ, ਤੇ ਬੱਦਲਵਾਈ ਬਹੁਤ ਹੋਈ ਪਈ ਆ ਬਈ, ਹਾਸੇ ਨਾਲ ਹਾਸਾ ਰਹਿ ਗਿਆ।
ਇਹ ਨਾ ਹੋਵੇ ਆਪਣੇ ਜਾਂਦੇ ਨੂੰ ਬੰਦ ਕਰ ਦੇਣ।
ਨਹੀਂ ਨਹੀਂ ਆਪਾਂ ਨੂੰ ਤਾਂ ਲੰਘਾਉਣਗੇ। ਤੇ ਇਹ ਵੈਸੇ ਸ਼ਹੀਦ ਭਗਤ ਸਿੰਘ ਚੌਂਕ ਵੀ ਕਹਿ ਸਕਦੇ ਆ ਇੱਕ ਹਿਸਾਬ ਨਾਲ, ਕਿਉਂਕਿ ਉਹਨਾਂ ਦੇ ਇੱਥੇ ਸਟੈਚੂ ਲੱਗੇ ਹੋਏ ਆ, ਬੁੱਤ ਲੱਗੇ ਹੋਏ ਆ ਉਹ ਸਾਹਮਣੇ।
ਪੈ ਜਾਂਦੇ। ਹਾਂਜੀ ਹਾਂਜੀ।
ਪੈ ਜਾ ਪੈ ਜਾ। ਵੈਸੇ ਇੱਥੇ ਪੁਲਿਸ ਵਾਲਿਆਂ ਦੀ ਚੌਂਕੀ ਵੀ, ਉਹ ਤੋਂ ਵੀ ਥੋੜਾ ਬਚ ਕੇ। ਅਸੀਂ ਨਹੀਂ ਆਂਦੇ ਵੀ ਇਹ ਤੋਂ ਜ਼ਿਆਦਾ ਇੱਧਰ ਗਲਤ ਮੋੜੋ, ਕਿਉਂਕਿ ਇਹ ਨਾਲ ਦੀ ਨਾਲ ਇਹਨਾਂ ਨੇ ਚਲਾਨ ਧਰ ਦੇਣਾ। ਹੁਣ ਤਾਂ ਮੀਂਹ ਪੈਂਦਾ ਕਰਕੇ ਇਹ ਥੋੜਾ ਅੰਦਰ ਬੈਠੇ ਆ।
ਦੇਖੋ ਜਲ ਤੋਂ।
ਹਾਂ, ਤੇ ਆਹ ਜਲ ਥਲ ਹੋਇਆ ਪਿਆ ਵਾ ਇੱਧਰਲੇ ਪਾਸੇ, ਤੁਹਾਨੂੰ ਦਿਖਾਉਣੇ ਆ।
ਓਏ ਹੁਣ ਤਾਂ ਫਿਰ ਉਧਰ ਕੈਂਸਲ ਹੀ ਕਰਨਾ ਪੈਣਾ ਅਗਲੀ ਤੇ ਸਹੀ
ਇੱਥੋਂ ਅਸੀਂ ਮੁੜਾਂਗੇ ਹੁਣ ਪਿੰਡ ਵੱਲ ਨੂੰ।
ਹੈਂ। ਕਿਵੇਂ
ਲਾਈਟਾਂ ਚਲਾਤੀਆਂ ਤਾਂ ਹੀ ਕੰਮ ਚੱਲ ਪਿਆ ਬਾਈ।
ਓ ਯਾਰ, ਵੀਹ ਹਜ਼ਾਰ ਫੀਸ ਭਰਨੀ ਪੈਣੀ ਫੇਰ। ਨਹੀਂ ਹੁਣ ਜਦੋਂ ਬੋਲੀ ਲੰਘ ਗਈ।
ਲੁਧਿਆਣਿਓਂ ਚੱਲ ਕੇ ਤੇ ਹੁਣ ਆਪਾਂ ਇਸ ਵਕਤ ਪਹੁੰਚ ਗਏ ਆ ਜਗਰਾਵਾਂ ਕੋਲੇ, ਤੇ ਇੱਥੇ ਬਣਿਆ ਹੋਇਆ ਰਾਜਾ ਢਾਬਾ ਤੇ ਇੱਥੇ ਚਾਹ ਪਾਣੀ ਪੀਣ ਦੀ ਸਕੀਮ ਬਣੀ ਵੀ ਆ। ਆਹ ਸਾਹਮਣੇ ਆ ਗਿਆ ਜੀ ਰਾਜਾ ਢਾਬਾ ਇੱਧਰਲੇ ਪਾਸੇ, ਤੇ ਜਦੋਂ ਅਸੀਂ ਜਾਣਾ ਤਾਂ ਥੱਲੇ ਦੀ ਉੱਤਰ ਕੇ ਇੱਧਰਲੇ ਪਾਸੇ ਆਉਣਾ ਪੈਣਾ। ਬਾਕੀ ਵੇਖ ਲਓ ਬਈ, ਮੈਂ ਤਾਂ ਤੁਹਾਨੂੰ ਇਹ ਆਣਾ ਬਈ ਆਪਾਂ ਚੱਲ ਵੜੀਏ ਥੱਲੇ ਦੀ, ਚੰਗੇ ਰਵਾਂਗੇ, ਭਿੱਜਾਂਗੇ ਨਾ।
ਪੁੱਛੀ ਉਹਨਾਂ ਨੂੰ ਮਾੜਾ ਆਵੇ ਆ ਕੇ ਤੇਰੇ ਵਾਲੇ ਪਾਸੇ।
ਉਹ ਜਾਂਦੇ ਆ ਬਈ, ਜਾਣਾ ਉਹਨਾਂ ਨੇ ਥੱਲੇ ਦੀ। ਚੱਲ ਜਾਣ ਦੇ, ਕੌਣ ਉਹ ਜਾਣ ਦੇ ਯਾਰ।
ਪੁੱਛ ਲਾ।
ਇੱਕ ਇੱਕ ਖਾਵਾਂਗੇ ਟਿੱਕੀ।
ਹੈਂ, ਇੱਕ ਇੱਕ ਖਾਵਾਂਗੇ ਕੀ ਟਿੱਕੀ?
ਟਿੱਕੀ
ਮੁੰਡੇ ਸਕੀਮਾਂ ਹੁਣੇ ਲਾਉਣ ਲੱਗ ਪਏ ਵੀ ਇੱਕ ਇੱਕ ਟਿੱਕੀ।
ਆ ਗਿਆ ਇੱਕ ਇੱਕ ਕੱਪ ਚਾਹ ਦਾ ਆ ਗਿਆ ਇੱਕ ਮੁੱਲ।
ਆ ਪੁਲ ਦੇ ਥੱਲੇ ਦੀ ਹੋ ਕੇ ਲੰਘਣਾ ਵਾ
ਉਹ ਇਹ ਤਾਂ ਲਿਖਾ ਲਈਏ ਲੋਕ ਭਲਾਈ ਆਰਮੀ ਗਰੁੱਪ ਉੱਤੇ।
ਇਹਨੇ ਤੋਂ। ਹਾਂ, ਪੱਕਾ ਹੀ ਲੈ ਲੈਣਾ ਇਹਨਾਂ ਨੇ। ਇਹ ਤਾਂ ਰੰਗ ਦੇ ਨਾਲ ਹੀ ਜਾਊਗਾ ਫਿਰ।
ਵੀਹ ਤੀਹ ਲੱਖ ਰੁਪਇਆ ਬਾਥਰੂਮਾਂ ਤੇ ਲਾਇਆ ਵਾ ਇਹਨਾਂ ਦਾ
ਹੈਂ,
ਬਾਥਰੂਮ ਵੇਖਣ ਹੀ ਚੱਲੇ ਹੁਣ ਆਪਾਂ।
ਰਾਜੇ ਦਾ। ਇੱਥੇ ਵਾਲਾ ਇੱਥੇ
ਆ ਆ ਗਿਆ ਰਾਜਾ ਢਾਬਾ ਤੇ ਆਪਾਂ ਕਿਹੜੀ ਪਾਰਕਿੰਗ ਚਲਾਉਣੀ ਕਿਹੜੇ? ਇੱਥੇ ਚੜਾ ਦੇ, ਚੜਾ ਦੇ ਇਹਨੂੰ। ਲੈ ਬਈ, ਆਪਣੇ ਵਾਸਤੇ ਗੱਡੀ ਚੱਕ, ਪਾਰਕਿੰਗ ਵੀ ਹੈਗੀ ਆ।
ਨਹੀਂ ਮੂਵੀ ਆ ਗਿਆ ਨਿਕਣਾ।
ਰਾਜੇ ਢਾਬੇ ਤੇ ਆਪਾਂ ਗੱਡੀ ਕਰਤੀ ਆ ਪਾਰਕ ਇੱਥੇ। ਹੁਣ ਚੱਲ ਪਹਿਲਾਂ ਬਾਥਰੂਮ ਹੀ ਚੱਲਦੇ ਆ। ਏ ਇੱਧਰ ਵਾਸ਼ਰੂਮ ਬਣੇ ਹੋਏ, ਇੱਧਰ ਜਾ ਕੇ ਆਉਣੇ ਆ ਤੇ ਫੇਰ ਪੀਣੇ ਚਾਹ ਚੂ। ਜਾਏਗੇ ਪਹਿਲਾਂ ਵਾਸ਼ਰੂਮ ਚ।
ਚਲੋ ਉੱਥੇ ਲਿਆਣਾ ਤੈਨੂੰ ਖਾਣ ਪੀਣ ਨੂੰ ਵੀ।
ਉਹ ਲੈ ਆਓ ਯਾਰ ਉੱਥੇ। ਵਾਸ਼ਰੂਮ ਵਧੀਆ ਬਣੇ ਹੋਏ ਆ। ਆਵੇ ਵਧੀਆ, ਬਾਕੀ ਵਧੀਆ ਬਣੇ ਹੋਏ ਆ।
ਓਏ ਉਹ ਬਾਈ ਵੀ ਉਹ ਬਾਈ ਉਧਰ ਵੜ ਗਿਆ, ਬੁੜੀਆਂ ਵਾਲੇ।
ਚਲੋ ਕਰੋ,
ਚਲੋ ਕੀ ਹੈ, ਉਹ ਘੰਟਾ ਚੱਲਦਾ।
ਚਲ ਆ ਜਾਓ, ਪੀਏ ਚਾਹ ਚੂ ਹੁਣ। ਹਾਂਜੀ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਨਹੀਂ ਨਹੀਂ, ਬਾਹਰ ਹੀ ਬਹਿ ਜਾਣਾ ਕਹਿੰਦੇ।
ਹਾਂਜੀ ਬਲੌਗਰ ਸਾਹਿਬ।
ਆਓ ਜੀ ਇੱਧਰ ਨਵਾਂ, ਅੱਜ ਮੈਂ ਪਹਿਲੇ ਦਿਨ ਦਾ ਵਲੌਗ ਦਾ ਕੰਮ ਸ਼ੁਰੂ ਕੀਤਾ, ਪਹਿਲੇ ਦਿਨ ਹੀ।
ਆਵੇ ਇਧਰਲੇ ਪਾਸੇ ਖਾਣ ਪੀਣ ਵਾਲਾ ਸਾਰਾ ਸਮਾਨ ਇੱਕ ਬਣਦਾ ਵਾ। ਪਲੇਟਾਂ ਹੀ ਤੁਸੀਂ ਪਹਿਲਾਂ ਹੀ ਰੱਖਤੀਆਂ ਮੇਰੇ ਮੂਹਰੇ ਯਾਰ।
ਅੰਦਰ ਹੀ ਬਹਿ ਜਾਓ ਸਰ ਜੀ ਸਾਰੇ।
ਇਹ ਹੈ ਜੀ ਰਾਜਾ ਢਾਬੇ ਦਾ ਅੰਦਰਲਾ ਹਾਲ।
ਹਾਂਜੀ,
ਹਾਲ ਮਤਲਬ ਦੂਜਾ ਹਾਲ ਨਹੀਂ, ਮਤਲਬ ਕਿ ਇਹ ਹਾਲ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੰਦਰਲਾ ਹਾਲ।
ਬੁਰਾ ਹਾਲ
ਸਤਿ ਸ੍ਰੀ ਅਕਾਲ।
ਬੁਰਾ ਹਾਲ ਨਹੀਂ, ਬਹੁਤ ਵਧੀਆ ਹਾਲ।
ਐ ਪੂਰਾ ਘੈਂਟ।
ਕੀ ਕੀ ਕਹਿੰਦੇ? ਟਿੱਕੀ?
ਟਿੱਕੀ ਮੰਗਾ ਲਓ।
ਉਹ ਕੀ ਖਾਣਾ ਨਰੈਣ? ਟਿੱਕੀਆਂ ਏ।
ਟਿੱਕੀ ਕਿੰਨੇ ਜਣੇ ਤਿੰਨ ਜਣੇ ਟਿੱਕੀ ਤੋਂ ਅੱਠ
ਅੱਠ ਬੰਦੇ ਆਪਾਂ।
ਅੱਠ ਨੌ ਆ, ਨੌ ਬਾਈ ਵਾਲੇ।
ਨੌ ਆ, ਇੱਕ ਬਾਈ ਵਧਿਆ ਵਾ।
ਚਾਰ ਤੋਂ ਛੇ ਸੱਤ ਅੱਠ ਨੌ ਆ।
ਟਿੱਕੀਆਂ ਸਾਡੀਆਂ ਪਹੁੰਚ ਗਈਆਂ, ਇੱਕ ਇੱਕ ਪਲੇਟ ਕਰਕੇ ਬਈ ਸਾਰਾ ਮੂਹਰੇ ਰੱਖੀ ਜਾਂਦੇ ਆ। ਅੱਛਾ ਜੀ, ਆ ਜਾਂਦੀਆਂ ਸਾਰਿਆਂ ਮੂਹਰੇ ਬਈ ਟਿੱਕੀਆਂ ਦੀਆਂ ਪਲੇਟਾਂ ਜਿਹੜੀਆਂ ਰੱਖਣ ਲੱਗ ਪਏ ਆ। ਆ ਗਈਆਂ ਟਿੱਕੀਆਂ ਆਪਣੀਆਂ। ਚੱਕੋ ਬਈ ਨੰਬਰਦਾਰ ਸਾਹਿਬ।
ਚਲੋ ਚਲੋ।
ਚਾਹ ਵੀ ਨਾਲ ਹੀ ਦੇ ਦੇ ਰਹੇ। ਟਿੱਕੀਆਂ ਖਾ ਕੇ ਨਾਲ ਆ ਗਏ ਪਕੌੜੇ, ਤੇ ਹੁਣ ਦੋ ਦੋ ਚਾਰ ਚਾਰ ਪਕੌੜੇ ਖਾ ਲਏ ਆਪਾਂ, ਫਿਰ ਚਾਹ ਪੀ ਕੇ ਤੇ ਚੱਲਦੇ ਆ।
ਆ ਤੋਸ਼ਾ
ਮਾਲ ਪੂੜੇ ਵੀ ਹੈਗੇ।
ਸਾਰਾ ਕੁਝ ਹੈਗਾ। ਚਲੋ ਜੀ,
ਕਿਵੇਂ ਮੋਗੇ
ਪਿੰਡ ਪਹੁੰਚ ਗਏ ਆ ਬਾਈ ਆਪਣੇ ਟੂਲ ਟੈਕਸ ਤੇ। ਤੇ ਹੋਟਲ ਛੱਡ ਬਾਈ, ਹੋਟਲ ਚੱਕ। ਪਹਿਲੀ ਵਾਰ ਪਿੰਡ 'ਚ ਐਂਟਰੀ ਗੱਡੀ ਦੀ ਸਾਡੇ ਦੀ, ਨਾਲ ਟਾਇਰਾਂ ਦੀ ਵੀ। ਤੇ ਉਹ ਟੂਲ ਟੈਕਸ ਦੱਸਦੇ ਫਤਿਹ ਉਹਨਾਂ ਨੂੰ ਆ ਗਏ ਅਸੀਂ ਲੈ ਕੇ। ਉਹ ਜਾਂਦੇ ਹਜੇ ਤਾਂ ਲੈ ਕਹਿੰਦੇ ਅਸੀਂ ਦਾਰਾਪੁਰ ਪਹੁੰਚ ਗਏ। ਦੱਸ, ਫੋਨ ਤੇ ਬੰਦਾ ਝੂਠ, ਸਭ ਤੋਂ ਜ਼ਿਆਦਾ ਝੂਠ ਫੋਨ ਤੇ ਹੀ ਬੋਲਦਾ ਬੰਦਾ।
ਫੋਨ ਆਈ ਜਾਂਦੇ ਮਰੀਜ਼ਾਂ
ਮਰੀਜ਼ਾਂ ਦੇ ਫੋਨ ਆਏ ਪਏ ਆ। ਲਾ ਵੀ ਉਤਰ, ਲੈ ਬਈ ਨਰਾਇਣ ਉਤਰ ਜਾ। ਨਾਰਾਇਣ ਨਾਰਾਇਣ। ਇਹ ਹੈਗਾ ਸਾਡਾ ਲੱਲਿਆਣਾ ਰਾਹ। ਚੱਕ, ਚੱਲ ਬਈ ਲਾ ਦੇ ਅੰਦਰ ਹੀ। ਇੱਧਰ ਵੇਖ ਲੈ ਕਿਵੇਂ ਕਰਨੀ ਆ। ਉਹ ਖੜੀ ਗੱਡੀ ਆਪਣੀ ਐਂਬੂਲੈਂਸ ਦੂਜੀ ਉਹ ਖੜੀ ਆ। ਤੇ ਘਰੇ ਆਪਾਂ ਪਹੁੰਚ ਗਏ ਆ ਲੈ ਕੇ ਗੱਡੀ ਨੂੰ। ਇੱਧਰ ਕਰ ਲਾ ਬਾਈ, ਇੱਧਰ ਨੂੰ ਕਰ ਲਾ, ਜਾਂ ਜਾਂ ਇੱਥੇ ਕਰ ਲਾ, ਇੱਥੇ ਕਰ ਲਾ, ਇੱਥੇ। ਤੇਲ ਚੋ, ਤੇਲ ਚੋ, ਤੈਨੂੰ ਸੌ ਰੁਪਈਆ ਦੇਣਗੇ। ਸਵਾ ਵਜੇ ਆਰਾਮ ਸੇ ਤੋਂ ਪੈਸੇ ਫੜ ਲੈ ਜੀ। ਆਉਂਦੇ।
ਲਓ ਵੀ, ਇਹਦੀ ਵੀ ਪਹਿਲੀ ਬਰਸਾਤ ਸੀ ਦੇਖੋ।
ਹਾਂ,
ਹੈਂ?
ਆ ਵੀ ਮੀਂਹ ਚ ਹੀ ਆਈ ਸੀਗੀ।
ਹਾਂ, ਇਹ ਵੀ ਮੀਂਹ ਚ ਸੀ।
ਤੇ ਹੋਰ ਆਪਣੀ ਫੋਰਚੂਨਰ ਤਾਂ ਲੰਘ ਗਈ, ਮੈਨੂੰ ਤਾਂ ਲੱਗਦਾ ਤੁਰ ਕੇ ਜਾਣਾ ਪੈਣਾ। ਲਓ ਬਈ, ਹੁਣ ਗੱਡੀ ਅਸੀਂ ਲਾ ਕੇ ਤੇ ਹੁਣ ਅਸੀਂ ਚੱਲੇ ਆਂ ਘਰੇ ਵਾਪਸ। ਮੀਂਹ ਦਾ ਮੌਸਮ ਜਾਂ ਇੱਥੇ ਵੀ ਬਣਿਆ ਪਿਆ, ਲੁਧਿਆਣੇ ਤਾਂ ਬਹੁਤ ਜ਼ਿਆਦਾ ਮੀਂਹ ਪਿਆ ਸੀ।
ਕੰਮ ਕਰਕੇ ਮਨ ਨੂੰ ਇੱਕ ਤਰ੍ਹਾਂ ਨਾਲ ਜਿੱਤ ਲੈਂਦਾ ਹੈ, ਪਰ ਕਈ ਇਨਸਾਨ ਅਸੀਂ ਦੇਖਦੇ ਹਾਂ ਕਿ ਉਹ ਅੰਦਰੋਂ।
ਤਾਂ ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ ਕਿ ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਭੇਖੀ ਜੋਗ ਨਾ। ਉਹ ਇਕੱਲਾ ਭੇਖ ਦਾ ਜੋਗੀ ਨਹੀਂ ਹੁੰਦਾ, ਉਹ ਆਪਣੇ ਅੰਦਰਲਾ ਜਿਹੜਾ ਉਹਦਾ ਮਨ ਹੁੰਦਾ ਹੈ ਉਹ ਸੁਧਾਰਨਾ ਨਹੀਂ ਚਾਹੁੰਦੇ। ਹੋ ਸਕਦਾ ਹੈ ਸਾਡੀ ਜ਼ਿੰਦਗੀ ਜੋ ਜਿਉਣ ਦਾ ਤਰੀਕਾ ਹੈ ਉਹ ਗਰੁੱਪ ਐਨ ਆਰ I ਵੀਰ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਹਾਰਾਜ ਜੀਓ ਲੋਕ ਭਲਾਈ ਆਰਮੀ ਗਰੁੱਪ ਵੱਲੋਂ ਮਹਾਰਾਜ ਜੀ ਸੇਵਾ ਦੇ ਵਿੱਚ ਵਾਧਾ ਕਰਦੇ ਆ ਇੱਕ ਹੋਰ ਨਵੀਂ ਐਂਬੂਲੈਂਸ ਲਿਆਂਦੀ ਗਈ ਹੈ। ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ ਹੈ ਸਾਰੇ।
ਇਹ ਵੱਡੀਆਂ ਫਿਰ ਔਖਾ ਹੋ ਜਾਂਦਾ ਸ਼ਹਿਰਾਂ ਦੇ।
ਜਾਣਾ ਤਾਂ ਮਜਬੂਰੀ ਜੀ ਆਉਂਦੇ ਨੇ ਬਾਜ਼ਾਰ 'ਚ
ਹੂੰ।
ਉਹ ਵੱਡੀ
ਹਾਂ ਹਾਂ ਹਾਂ।
ਜੋ ਵੱਡੀ ਹੈ ਕਿ ਸ਼ਹਿਰਾਂ ਦੇ ਵਿੱਚ ਲੱਗਦੀ ਆ, ਨਹੀਂ ਵੜਦੀ।
ਨਾ। ਸਮੂਹ ਨਗਰ ਦੇ ਸਹਿਯੋਗ ਦਾ ਸਦਕਾ, ਐਨ ਆਰ ਆਈ ਵੀਰਾਂ ਭਰਾਵਾਂ ਦੇ ਸਹਿਯੋਗ ਦਾ ਸਦਕਾ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ ਗੁਰੂ ਸਾਹਿਬ ਨੇ ਮਿਹਰ ਕੀਤੀ, ਬਖਸ਼ਿਸ਼ ਕੀਤੀ, ਸੇਵਾ ਦੇ ਵਿੱਚ ਵਾਧਾ ਕੀਤਾ, ਇੱਕ ਨਵੀਂ ਐਂਬੂਲੈਂਸ ਜਿਹੜੀ ਇਲਾਕੇ ਵਾਸਤੇ ਹੋਰ ਲੈ ਕੇ ਆਂਦੀ ਆ। ਸੋ ਵਾਹਿਗੁਰੂ ਮਿਹਰਾਂ ਕਰਨ, ਇਸੇ ਤਰ੍ਹਾਂ ਸ- ਸੇਵਾਵਾਂ ਕਰਨ ਦਾ ਜਿਹੜਾ ਉਹ ਬਲ ਉਦਮ ਤਾਕਤਾਂ ਬਖਸ਼ਿਸ਼ ਕਰਦੇ ਰਹਿਣ, ਸਾਰੇ ਨਗਰ ਤੇ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਵਾਹਿ।
ਐਂਬੂਲੈਂਸ ਲੈ ਕੇ ਤੇ ਹੁਣ ਆਪਾਂ ਆ ਗਏ ਆ ਘਰੇ ਤੇ ਟਾਈਮ ਹੋ ਗਿਆ ਜਿਹੜਾ ਸਾਢੇ ਕੁ ਛੇ ਵਜੇ ਦਾ। ਤੇ ਕਿਵੇਂ ਲੱਗੀ ਅੱਜ ਦੀ ਵੀਡੀਓ ਤੇ ਸਾਡੀ ਸੇਵਾ ਕਿਵੇਂ ਲੱਗੀ ਤੇ ਜਰੂਰ ਕਮੈਂਟ ਕਰਕੇ ਜਰੂਰ ਦੱਸਿਆ ਜੋ। ਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜਰੂਰ ਜਿਹੜਾ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।